22 ਸਤੰਬਰ ਤੋਂ ਨਵਰਾਤਰੇ ਸ਼ੁਰੂ ਹੋ ਰਹੇ ਹਨ। ਮਹਾਮਾਈ ਦੇ ਸੰਬੰਧ ਵਿੱਚ ਦੁਰਗਿਆਣਾ ਤੀਰਥ ਦੇ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਲੰਗੂਰ ਮੇਲਾ ਲੱਗਦਾ ਹੈ। ਇਸ ਮੇਲੇ ਵਿੱਚ ਲੋਕਾਂ ਵੱਲੋਂ ਆਪਣੇ ਬੱਚਿਆਂ ਨੂੰ ਲੰਗੂਰ ਬਣਾਇਆ ਜਾਂਦਾ ਹੈ ਅਤੇ ਨਾਲ ਹੀ ਇਸ ਖੁਸ਼ੀ ਦੇ ਮੌਕੇ ਤੇ ਉਹਨਾਂ ਦੇ ਨਾਲ ਢੋਲ ਵਾਲਾ ਜ਼ਰੂਰ ਹੁੰਦਾ ਹੈ। ਗੱਲਬਾਤ ਕਰਦਿਆਂ ਹੋਇਆਂ ਢੋਲ ਵਾਲਿਆਂ ਨੇ ਆਖਿਆ ਕਿ ਢੋਲੀ ਮੁਹੱਲਾ, ਜਿਸ ਵਿੱਚ ਢੋਲ ਦਾ ਕੰਮ ਕਰਨ ਵਾਲੇ ਕਈ ਪਰਿਵਾਰ ਹਨ, ਪਰ ਉਹਨਾਂ ਨੂੰ ਵੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਆਖਿਆ ਕਿ ਇਹਨਾਂ ਦਿਨਾਂ ਵਿੱਚ ਬਾਹਰ ਦੇ ਸ਼ਹਿਰਾਂ ਵਿੱਚੋਂ ਅੰਮ੍ਰਿਤਸਰ ਵਿੱਚ ਲੋਕ ਢੋਲ ਵਜਾਉਣ ਵਾਸਤੇ ਆ ਜਾਂਦੇ ਹਨ, ਜਿਸ ਨਾਲ ਉਹਨਾਂ ਦਾ ਕੰਮ ਪ੍ਰਭਾਵਿਤ ਹੁੰਦਾ ਹੈ। ਉਹਨਾਂ ਆਖਿਆ ਕਿ ਉਹਨਾਂ ਲੋਕਾਂ ਨੂੰ ਨਾ ਤਾਂ ਢੋਲ ਵਜਾਉਣਾ ਆਉਂਦਾ ਹੈ, ਪਰ ਉਹਨਾਂ ਦੇ ਕੰਮਕਾਰ ਵਿੱਚ ਵਿਘਨ ਪੈ ਰਹੇ ਹਨ। ਪਰ ਉਹ ਨਾਲ ਹੀ ਉਹਨਾਂ ਨੇ ਆਖਿਆ ਕਿ ਉਹਨਾਂ ਨੂੰ ਆਸ ਹੈ ਕਿ ਇਸ ਵਾਰ ਉਹਨਾਂ ਦਾ ਰੋਜ਼ਗਾਰ ਸਹੀ ਰਹੇਗਾ ਅਤੇ ਉਹਨਾਂ ਨੂੰ ਰੋਜ਼ਗਾਰ ਵੀ ਮਿਲੇਗਾ।
ਕਹਿੰਦੇ ਕੋਈ ਵੀ ਖੁਸ਼ੀ ਦਾ ਕੰਮ ਹੋਵੇ ਤੇ ਜੇ ਢੋਲ ਨਾ ਵੱਜੇ ਤੇ ਖੁਸ਼ੀ ਅਧੂਰੀ ਰਹਿੰਦੀ ਹੈ। ਗੱਲ ਕਰੀਏ ਨਵਰਾਤਰਿਆਂ ਦੀ ਤਾਂ ਮਹਾਮਾਈ ਦੇ ਨਵਰਾਤਰੇ 22 ਸਤੰਬਰ ਤੋਂ ਸ਼ੁਰੂ ਹੋਣ ਜਾ ਰਹੇ ਅਤੇ ਦੁਰਗਿਆਣਾ ਤੀਰਥ ਦੇ ਵੱਡਾ ਹਨੂਮਾਨ ਮੰਦਿਰ ਵਿਖੇ ਲੰਗੂਰ ਮੇਲਾ ਸ਼ੁਰੂ ਹੋਣ ਵਾਲਾ ਹੈ, ਜਿੱਥੇ ਕਿ ਢੋਲੀਆਂ ਨੂੰ ਵੀ ਆਸ ਰਹਿੰਦੀ ਹੈ ਕਿ ਜਦੋਂ ਲੰਗੂਰ ਬੱਚੇ ਬਣਦੇ ਤਾਂ ਢੋਲੀ ਵਿਸ਼ੇਸ਼ ਤੌਰ ਤੇ ਸਮਾਗਮ ਵਿੱਚ ਹਾਜ਼ਰ ਹੁੰਦੇ ਨੇ। ਤੁਹਾਡੇ ਨਾਲ ਤਸਵੀਰਾਂ ਮੈਂ ਸਾਂਝੀਆਂ ਕਰ ਦਾਂਗਾ। ਇਸ ਵੇਲੇ ਅਸੀਂ ਢੋਲੀ ਮੁਹੱਲੇ ਵਿੱਚ ਖੜ੍ਹੇ ਹਾਂ ਤੇ ਸਾਡੇ ਨਾਲ ਕੁਝ ਵੀਰ ਢੋਲੀ ਮੁਹੱਲੇ ਦੇ ਵੀ ਖੜ੍ਹੇ ਹਨ, ਜਿਹੜੇ ਕਿ ਢੋਲ ਦਾ ਕੰਮ ਕਰਦੇ ਹਨ, ਖੁਸ਼ੀ ਦੇ ਮੌਕੇ ਤੇ ਢੋਲ ਵਜਾਉਂਦੇ ਹਨ। ਉਹਨਾਂ ਨੂੰ ਕੋਈ ਨਾ ਕੋਈ ਆਸ ਰਹਿੰਦੀ ਹੈ ਕਿ ਜਦੋਂ ਇਹ ਨਵਰਾਤਰੇ ਆਉਂਦੇ ਹਨ ਵੀ ਉਹਨਾਂ ਲਈ ਵੀ ਇਹ ਖੁਸ਼ੀਆਂ ਲੈ ਕੇ ਆਉਂਦੇ ਨੇ ਤੇ ਕਿੰਨੀ ਕੁ ਕਮਾਈ ਦਾ ਜਰੀਆ ਬਣਦਾ ਹੈ। ਗੱਲਬਾਤ ਜ਼ਰੂਰ ਕਰਾਂਗੇ ਉਹਨਾਂ ਦੇ ਨਾਲ। ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਿੰਨੀ ਦੇਰ ਤੋਂ ਤੁਸੀਂ ਪਹਿਲਾਂ ਕੰਮ ਕਰ ਰਹੇ ਹੋ ਤੇ ਅੱਜ ਹੁਣ ਨਵਰਾਤਰੇ ਸ਼ੁਰੂ ਹੋ ਰਹੇ 22 ਸਤੰਬਰ ਤੋਂ, ਤੇ ਕੀ ਆਸਾਂ ਤੁਹਾਨੂੰ ਜੀ?
ਪਹਿਲੀ ਗੱਲ ਭਾਜੀ, ਸਾਡੇ ਦਾਦੇ ਪੜਦਾਦਿਆਂ ਦਾ ਇਹੀ ਕੰਮ ਹੈ, ਸਾਡੇ ਖੂਨ 'ਚ ਕੰਮ ਹੈ। ਬੜੇ ਪੁਰਾਣੇ ਢੋਲੀ, ਮਤਲਬ ਕਿ ਜਿਹੜਾ ਸਾਡਾ ਢੋਲੀ ਮਹੱਲਾ ਵਾ, ਸਾਡੇ ਜੱਦੀ ਪੁਸ਼ਤੀ ਇਹੀ ਕੰਮ ਹੈਗਾ ਵਾ।
ਤੇ ਕਿੰਨੀ ਦੇਰ ਤੋਂ ਕਿੰਨੇ ਪਰਿਵਾਰ ਜੁੜੇ ਹੋਏ ਆ ਤੁਹਾਡੇ ਨਾਲ ਜੀ?
ਪਰਿਵਾਰ ਦੇ ਭਾਈ ਸਾਰਾ ਸਾਡਾ ਮਹੱਲਾ ਹੀ ਸਾਰਾ ਆਪਣਾ ਪਰਿਵਾਰ ਹੈ, ਸਾਰੇ ਢੋਲ ਵੀ ਜਾਂਦੇ ਆ, ਹੋਰ ਕੋਈ ਕੰਮ ਨਹੀਂ ਕਰਦੇ।
ਤੇ ਗੱਲ ਕੀਤੀ ਜਾਏ ਮਹਾਮਾਈ ਦੇ ਨਵਰਾਤਰੇ ਹੁਣ 22 ਸਤੰਬਰ ਨੂੰ ਸ਼ੁਰੂ ਹੋ ਰਹੇ ਤੇ ਕੀ ਆਸਾਂ ਹੈਗੀਆਂ ਤੁਹਾਨੂੰ, ਕਿਉਂਕਿ ਬੱਚੇ ਲੰਗੂਰ ਵੀ ਬਣਦੇ ਨੇ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਜਿਹੜੇ ਲੰਗੂਰ ਬਣਦੇ ਆ, ਮਤਲਬ ਕਿ ਢੋਲ ਲੈ ਕੇ ਜਾਂਦੇ ਆ ਤੇ ਫਿਰ ਜਦੋਂ ਆਪਣੇ ਰਿਸ਼ਤੇਦਾਰਾਂ ਦੇ ਘਰ ਜਾਂਦੇ ਆ ਤੇ ਉੱਥੋਂ ਸਾਡਾ ਫਿਰ ਮਤਲਬ ਕਿ ਕੰਮਕਾਰ ਚੱਲ ਪੈਂਦਾ ਵਾ।
ਕੋਈ ਲੱਗਦਾ ਕਿ ਇਹਨਾਂ ਦਿਨਾਂ 'ਚ ਜਦੋਂ ਨਵਰਾਤਰੇ ਆਉਂਦੇ ਕੋਈ ਬਾਹਰ ਦੇ ਢੋਲ ਵੀ ਆਉਂਦੇ, ਤੁਹਾਡੇ ਫਿਰ ਕੰਮ ਨੂੰ ਕੋਈ ਫਰਕ ਪਾਉਂਦੇ ਹੋਣ ਉਹ 'ਚ?
ਹਾਂਜੀ ਭਾਜੀ, ਆਹ ਤਾਂ ਬੜਾ ਫਰਕ ਪਾਉਂਦੇ ਆ। ਉਹ ਆ ਜਾਂਦੇ ਆ, ਕੋਈ ਦੀਨਾ ਨਗਰੋਂ ਆਇਆ, ਕੋਈ ਧਾਰੀਵਾਲ ਤੋਂ ਆਇਆ, ਕੋਈ ਜੰਮੂ ਤੋਂ ਆਇਆ। ਢੋਲ ਵਜਾਉਣ ਦਾ ਉਹਨਾਂ ਨੂੰ ਇੰਨਾ ਪਤਾ ਨਹੀਂ ਗਾ ਤੇ ਮਤਲਬ ਕਿ ਤੁਹਾਨੂੰ ਪਤਾ ਕਈ ਬੰਦਿਆਂ ਨੂੰ ਆਵਾਜ਼ ਆਉਣੀ ਚਾਹੀਦੀ ਢੋਲ ਦੀ ਕਿ ਢੋਲ ਤੁਰਿਆ ਵਾ। ਕਈ ਕਈ ਬੰਦਿਆਂ ਨੂੰ ਪਤਾ ਕਿ ਸੁਰਤਾਲ ਜਿਹੜਾ ਮਤਲਬ ਕਿ ਢੋਲੀ ਮਹੱਲੇ ਦੇ ਵਿੱਚ ਹੀ ਢੋਲ ਸਹੀ ਹੈਗਾ ਵਾ। ਇੱਥੋਂ ਹੀ ਸਾਡੇ ਕੋਲ ਸਿੱਖ ਕੇ ਗਏ ਦੇ ਆ, ਇੱਕ ਜਣਾ ਸਿੱਖ ਕੇ ਜਾਂਦਾ ਤੇ 10-10 ਜਾਣੇ ਤਾਂ ਆਪਣੇ ਸ਼ਾਗਿਰਦ ਪਾ ਲੈਂਦੇ ਆ ਤੇ ਬਾਕੀ ਉਹਨਾਂ ਨੂੰ ਪਤਾ ਪੁਤਾ ਕੁਛ ਹੈਗਾ ਨਹੀਂ। ਉੱਥੇ ਸੀਲਾ ਮੰਦਰ ਦੇ ਬਾਹਰ ਦੁਰਗਿਆਣਾ ਮੰਦਰ ਗੇਟ ਲਾਗੇ ਬਹਿ ਜਾਂਦੇ ਆ ਤੇ ਮਤਲਬ ਕਿ ਜਿਹੜਾ ਕੋਈ ਆਉਂਦਾ ਵਾ ਕਿ ਢੋਲ ਉਹਨਾਂ ਨੂੰ ਢੋਲੀ ਸਮਝ ਕੇ ਲੈ ਜਾਂਦੇ ਆ ਲੋਕੀ।
ਤੇ ਹੁਣ ਅੱਗੇ ਕੀ ਉਮੀਦ ਹੈਗੀ ਹੈ ਜਿਹੜੇ 22 ਦੇ ਸ਼ੁਰੂ ਨਵਰਾਤਰੇ ਦੇ, ਤੁਹਾਨੂੰ ਕੀ ਉਮੀਦਾਂ ਉੱਥੋਂ ਨਵਰਾਤਰੇ ਤੋਂ ਜੀ?
ਹਾਂਜੀ, ਉਹ ਤੇ ਚਲੋ ਹਨੂਮਾਨ ਜੀ, ਮਹਾਮਾਈ, ਜੋ ਮਤਲਬ ਕਿ ਸਾਡੇ ਕਿਸਮਤ ਤੇ ਸਾਡੇ ਮੁਕੱਦਰਾਂ 'ਚ ਹੈਗਾ ਵਾ, ਉਹ ਤੇ ਸਾਨੂੰ ਮਿਲਣਾ ਹੀ ਮਿਲਣਾ ਵਾ।
ਜੀ ਬਿਲਕੁਲ, ਗੱਲਬਾਤ ਕਰਦੇ ਹਾਂ ਢੋਲੀ ਜਿਹੜੇ ਢੋਲ ਦਾ ਕੰਮ ਕਰਦੇ, ਢੋਲ ਵਜਾਉਂਦੇ, ਉਹਨਾਂ ਨੇ ਆਖਿਆ ਕਿ ਮਹਾਮਾਈ ਦੇ ਨਵਰਾਤਰੇ ਜਿਹੜੇ ਹੁਣ 22 ਸਤੰਬਰ ਤੋਂ ਸ਼ੁਰੂ ਹੋ ਰਹੇ ਹਨ, ਉਹਨੂੰ ਉਮੀਦ ਹੈ ਕਿ ਉਹਨਾਂ ਨੂੰ ਕੰਮ ਵੀ ਮਿਲੇਗਾ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਬਾਹਰ ਦੇ ਢੋਲ ਲਈ ਅੰਮ੍ਰਿਤਸਰ ਦੇ ਵਿੱਚ ਇਹਨਾਂ ਦਿਨਾਂ ਵਿੱਚ ਆ ਜਾਂਦੇ, ਉਹਨਾਂ ਨਾਲ ਉਹਨਾਂ ਦਾ ਕੰਮ ਵੀ ਪ੍ਰਭਾਵਿਤ ਹੁੰਦਾ ਹੈ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।